ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਸਮਾਂ ਪੂਰਾ ਹੋਣ ਦੇ ਬਾਵਜੂਦ ਵੀ, ਜਦੋਂ ਕਿ ਕੇਂਦਰ ਸਰਕਾਰ ਅਤੇ ਦੂਜੀ ਵੱਲੋਂ ਸਭ ਬਾਜ਼ਾਰ ਸ਼ਰਾਬ ਦੇ ਠੇਕਿਆਂ ਨੂੰ ਬੰਦ ਕਰਨ ਦੇ ਆਦੇਸ਼ ਦਿੱਤੇ, ਪਰ ਸਾਢੇ ਸੱਤ ਹੋਣ ਦੇ ਬਾਵਜੂਦ ਵੀ ਇਹ ਜਿਉਂ ਦੀ ਤਿਉਂ ਚੱਲ ਰਹੇ ਆ।
ਪੰਜ ਸੌ ਮੰਗ ਰਿਹਾ ਉਹਨਾਂ ਬਾਬੇ ਨਾਲ ਗੱਲ ਕੀਤੀ, ਬਾਬਾ ਕਹਿੰਦਾ ਡੇਢ ਸੌ ਦਾ ਮੈਂ ਵਧੀਆ ਲੈ ਗਿਆ, ਡੇਢ ਸੌ ਦਾ ਲੈ ਗਿਆ।
ਸਾਹਮਣੇ ਬਾਤ ਕਰਦੇ ਹਾਂ ਗੱਲ। ਭਾਈ ਸਾਹਿਬ ਰੁਕੋ। ਅੱਛਾ ਜੀ, ਸਾਢੇ ਸੱਤ ਵਜੇ ਸਰਕਾਰ ਵੱਲੋਂ ਬੰਦ ਕੀਤੇ ਗਏ ਆ, ਤੁਹਾਨੂੰ ਕੋਈ ਆਇਆ ਆਦੇਸ਼ ਇਸ ਪਰ?
ਸਾਨੂੰ ਕੋਈ ਆਦੇਸ਼ ਨਹੀਂ।
ਕੋਈ ਨਹੀਂ ਆਇਆ ਜੀ? ਓਕੇ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਭਾਰਤ ਅਤੇ ਪਾਕ ਦੇ ਵਿਚਾਲੇ ਸਹਿਮਤੀ ਨਾ ਬਣਨੀ ਦਿਖਾਈ ਦਿੱਤੀ। ਇਸ ਖਤਰੇ ਦੀ ਘੰਟੀ ਨੂੰ ਧਿਆਨ ਵਿੱਚ ਰੱਖਦਿਆਂ ਲੋਕਾਂ ਨੂੰ ਆਪਣਾ ਬਚਾਓ ਰੱਖਣ ਲਈ ਸਰਕਾਰ ਵੱਲੋਂ ਪਹਿਲਾਂ ਤੋਂ ਕੀਤੇ ਹੁਕਮ ਮੁੜ ਤੋਂ ਲਾਗੂ। ਬਰੀਵਾਲਾ ਦੇ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਸ਼ਰੇਆਮ ਪ੍ਰਸ਼ਾਸਨ ਦੇ ਹੁਕਮਾਂ ਦੀਆਂ ਉਡਾਈਆਂ ਜਾ ਰਹੀਆਂ ਧੱਜੀਆਂ, ਬੰਦ ਦੇ ਦੌਰਾਨ ਵੀ ਵੇਚੀ ਜਾਂਦੀ ਸ਼ਰਾਬ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਨ੍ਹਾ ਕਰਨ ਦੇ ਬਾਵਜੂਦ ਵੀ ਸਾਢੇ ਸੱਤ ਵਜੇ ਤੋਂ ਬਾਅਦ ਦੁਕਾਨਾਂ ਖੋਲ੍ਹ ਕੇ ਸ਼ਰੇਆਮ ਸ਼ਰਾਬ ਵੇਚ ਕੇ ਵੇਚੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਤੋਂ ਇਲਾਵਾ ਰੇਹੜੀ ਫੜ੍ਹੀ ਅਤੇ ਬਾਜ਼ਾਰਾਂ ਵਿੱਚ ਆਪਣੀਆਂ ਦੁਕਾਨਾਂ ਚਲਾਉਣ ਵਾਲੇ ਲੋਕਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਰੀ ਕੀਤੇ ਹੁਕਮਾਂ ਨੂੰ ਠੇਂਗਾ ਦਿਖਾਉਂਦਿਆਂ ਸ਼ਰੇਆਮ ਆਪਣਾ ਆਪਣਾ ਕਾਰੋਬਾਰ ਸਾਢੇ ਸੱਤ ਵਜੇ ਤੋਂ ਬਾਅਦ ਵੀ ਜਾਰੀ ਰੱਖਿਆ। ਉੱਪਰ ਦੱਸੇ ਅਨੁਸਾਰ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਵੀ ਸਬ ਤਹਿਸੀਲ ਮੰਡੀ ਬਰੀਵਾਲਾ ਅਤੇ ਇਸ ਦੇ ਆਸ-ਪਾਸ ਦੇ ਦਿਹਾਤੀ ਖੇਤਰਾਂ ਵਿੱਚ ਸ਼ਰਾਬ ਦੇ ਠੇਕੇ ਅਤੇ ਬ੍ਰਾਂਚਾਂ ਸ਼ਰੇਆਮ ਖੁੱਲ੍ਹੀਆਂ ਦਿਖਾਈ ਦਿੱਤੀਆਂ। ਹੁਣ ਵੇਖਣਾ ਇਹ ਜ਼ਰੂਰੀ ਹੈ ਕਿ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਹੁਕਮਾਂ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਜ਼ਿਲ੍ਹਾ ਪ੍ਰਸ਼ਾਸਨ ਕਾਨੂੰਨੀ ਕਾਰਵਾਈ ਕਰਦਾ ਹੈ ਜਾਂ ਨਹੀਂ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਸਮਾਂ ਪੂਰਾ ਹੋਣ ਦੇ ਬਾਵਜੂਦ ਵੀ, ਜਦੋਂ ਕਿ ਕੇਂਦਰ ਸਰਕਾਰ ਅਤੇ ਦੂਜੀ ਵੱਲੋਂ ਸਭ ਬਾਜ਼ਾਰ ਸ਼ਰਾਬ ਦੇ ਠੇਕਿਆਂ ਨੂੰ ਬੰਦ ਕਰਨ ਦੇ ਆਦੇਸ਼ ਦਿੱਤੇ, ਪਰ ਸਾਢੇ ਸੱਤ ਹੋਣ ਦੇ ਬਾਵਜੂਦ ਵੀ ਇਹ ਜਿਉਂ ਦੀ ਤਿਉਂ ਚੱਲ ਰਹੇ ਆ।
ਪੰਜ ਸੌ ਮੰਗ ਰਿਹਾ ਉਹਨਾਂ।
ਬਾਬੇ ਨਾਲ ਗੱਲ ਕੀਤੀ, ਬਾਬਾ ਕਹਿੰਦਾ ਡੇਢ ਸੌ ਦਾ ਮੈਂ ਗੰਢੀਆਂ ਲੈ ਗਿਆ, ਡੇਢ ਸੌ ਦਾ ਮਿਰਚਾਂ ਲੈ ਗਿਆ, ਸੌ ਸੌ ਦਾ।
ਸਾਹਮਣੇ ਬਾਤ ਕਰਦੇ ਹਾਂ ਗੱਲ। ਭਾਈ ਸਾਹਿਬ ਰੁਕੋ। ਅੱਛਾ ਜੀ, ਸਾਢੇ ਸੱਤ ਵਜੇ ਸਰਕਾਰ ਵੱਲੋਂ ਬੰਦ ਕੀਤੇ ਗਏ ਆ, ਤੁਹਾਨੂੰ ਕੋਈ ਆਇਆ ਆਦੇਸ਼ ਇਸ ਬਾਰੇ?
ਸਾਨੂੰ ਕੋਈ ਆਦੇਸ਼ ਨਹੀਂ ਆਇਆ।
ਕੋਈ ਨਹੀਂ ਆਇਆ ਜੀ? ਓਕੇ। ਇਹ ਮ- ਮਰਾੜ ਕਲਾਂ ਸਰਾਇਨਾਗਾ ਬਰੀ ਵਾਲਾ ਚ ਐਂਟਰੀ ਆ, ਇਸ ਮੋੜ ਤੋਂ ਆ ਸਰਾਇਨਾਗਾ ਵੱਲੋਂ ਆ ਰਿਹਾ, ਜਿੱਥੇ ਕਿ ਪੂਰੀ ਤਰ੍ਹਾਂ ਬਾਜ਼ਾਰ ਖੁੱਲੇ ਦਿਖਾਈ ਦੇ ਰਹੇ ਆ। ਇਧਰਲੇ ਪਾਸੇ ਮੰਡੀ ਦੇ ਵਿੱਚ ਐਂਟਰੀ ਆ ਕਿ ਸਰਕਾਰ ਦੇ ਹੁਕਮਾਂ ਨੂੰ ਠੇਂਗਾ ਦਿਖਾਉਂਦਿਆਂ ਸਾਰਾ ਜਿਹੜਾ ਬਾਜ਼ਾਰ ਖੁੱਲਿਆ, ਆਪੋ ਆਪਣੇ ਕਾਰੋਬਾਰੀ ਕੰਮ ਕਰ ਰਹੇ ਆ, ਮੌਤ ਤੋਂ ਬੇਖੌਫ ਹੋ ਕੇ ਤੇ ਸਰਕਾਰ ਦੇ ਹੁਕਮਾਂ ਨੂੰ ਠੇਂਗਾ ਦਿਖਾਉਂਦਿਆਂ। ਇਹ ਮੰਡੀ ਬਰੀਵਾਲਾ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਵੀ ਹਰ ਸਿਸਟਮ ਦੇ ਉੱਤੇ ਇਹ ਸਰਕਾਰ ਦਾ ਹੁਕਮ ਨਹੀਂ ਲਾਗੂ ਹੋ ਰਿਹਾ, ਖਾਸ ਕਰ ਮੰਡੀ ਬਰੀਵਾਲਾ ਵਿਖੇ। ਅਨਾਜ ਮੰਡੀ ਬਰੀਵਾਲਾ ਦੀਆਂ ਤਸਵੀਰਾਂ, ਜਿੱਥੇ ਕਿ ਰੇਹੜੀ ਫੜੀ ਵਾਲੇ ਲੋਕ, ਜਿੱਥੇ ਖਾਸ ਕਰਕੇ ਪਾਬੰਦੀ ਲਾਈ ਸੀ, ਉਹ ਸ਼ਰੇਆਮ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਅੱਖਾਂ ਵਿੱਚ ਘੱਟਾ ਘੱਤਦੇ ਹੋਏ ਇਹ ਬਾਜ਼ਾਰਾਂ ਦੇ ਰੂਪ ਦੇ ਵਿੱਚ ਸ਼ਰੇਆਮ ਜਿਹੜੀਆਂ ਇਹ ਰੇਹੜੀ ਫੜੀ ਜਿਹੜੀ ਦੁਕਾਨਾਂ ਆ ਚੱਲ ਰਹੀਆਂ, ਲਾਈਟਾਂ ਸਭ ਜਗ ਰਹੀਆਂ, ਜਿੱਥੇ ਕਿ ਡਰਾਉਣ ਤੋਂ ਡਰਦੇ ਲੋਕ ਸੂਈ ਸੂਈ ਕਰਦੇ ਆ। ਬਰੀ ਵਾਲਾ ਦੇ ਬਾਜ਼ਾਰ ਹੈਗੇ ਆ ਜੀ ਸਾਰੇ, ਦੇਖਿਆ ਜਾਵੇ।